ਹੈਂਡਲ ਵੀ ਨਾਲ ਹੀ ਲੈ ਗਏ।
ਨਾਲ ਹੀ ਹੈਂਡਲ ਤੋੜ ਕੇ ਦਰਵਾਜ਼ਾ ਉਹਨਾਂ ਨੇ ਖਿੱਚਿਆ ਬਾਹਰ ਨੂੰ ਤੇ ਅੰਦਰ ਧੱਕਾ ਮਾਰਿਆ, ਉਹਨੂੰ ਲੱਤ ਮਾਰ ਕੇ ਸੁੱਟਤਾ।
ਮੈਂ 10:20 ਤੇ ਗਿਆ ਘਰੋਂ ਤੇ ਪਤਾ ਚਲੋ ਦੱਸੋ। ਹਾਂਜੀ।
ਜਿੱਧਰੋਂ ਚੋਰ ਗਏ ਆ।
ਹਾਂ, ਪਹਿਲਾਂ ਉੱਧਰੋਂ ਫੇਰ ਇੱਧਰੋਂ। ਇੱਥੋਂ ਬੜੇ ਇੱਧਰ ਦੇਖਿਆ, ਇੱਥੇ ਕੁਛ ਨਹੀਂ ਮਿਲਿਆ ਕਿਚਨ 'ਚ। ਇੱਧਰ ਮਿਲਿਆ ਤੇ ਇੱਥੇ ਕੱਖ ਨਹੀਂ ਮਿਲਿਆ, ਇੱਥੇ ਖਲਾਰਾ ਪਾ ਕੇ ਦੇ ਸਾਰਾ। ਇਹ ਅਭੀ ਮਿਲਿਆ ਕਿਉਂਕਿ ਜਿੱਥੇ ਇੱਥੇ ਲਾਕਰ ਇਹ ਜਿਹੜੇ ਇਹ ਲਾਕਰ, ਇਹ ਸਾਰੇ ਕੱਪੜੇ ਖਿਲਾਰ ਕੇ ਉਥੇ ਅੰਦਰ ਪਈ ਦੀਆਂ ਸੀ ਥੱਦੀਆਂ 50,000 ਰੁਪਇਆ ਤੇ 50,000 ਰੁਪਇਆ ਪਿਆ ਸੀ ਤੇ ਉਹ ਪਈ ਦੀਆਂ ਸੀ ਚਾਂਦੀ ਦੇ ਭਾਂਡੇ ਤੇ ਪਲੱਸ 10 ਗ੍ਰਾਮ ਸੋਨਾ ਸੀ।
ਬਿਲਕੁਲ ਖਾਲੀ ਹੈ। ਉਹ ਲੈ ਕੇ ਕੱਢ ਕੇ।
ਬਸ ਇਹੋ ਹੀ ਚੀਜ਼ਾਂ ਪਈ ਦੀਆਂ ਸੀ।
ਇੱਕ ਮਿੰਟ, ਪ੍ਰੈਸ ਰਿਪੋਰਟਰ ਆ।
ਇਹ ਕੱਪੜੇ ਕੁਪੜੇ ਖਲਾਰਾ ਪਾ ਗਏ। ਇੱਕ ਦੋ ਮੇਰੀਆਂ ਪੈਂਟਾਂ ਹੀ ਨਹੀਂ, ਮੈਂ ਕਿਹਾ ਇੱਕ ਸਮਾਨ ਨੂੰ ਪੈਂਟਾਂ ਨੂੰ ਕੀ ਕਰਨਾ। ਇਹ ਸਾਨੂੰ ਇਹਦੇ ਪਹਿਲਾ ਚਾਂਸ ਹੋਇਆ ਜੀ।
ਸਾਈਡ ਤੋਂ।
15-15 ਦਿਨ ਬਾਅਦ ਜਦੋਂ ਵੀ ਰਹੀਦਾ।
ਨਹੀਂ ਨਹੀਂ, ਅੱਜ ਤੁਸੀਂ ਘਰ ਹੀ ਸਵੇਰੇ?
ਹਾਂ, ਸਵੇਰੇ ਮੈਂ 10:15 ਵਜੇ ਤੇ 20।
ਹਰ ਪਾਸਾ ਧਰੋਕਿਆ। ਆਨੰਦ ਵਿਹਾਰ ਚ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ, ਜਿਹਦਾ ਮਾਲਕ ਦਾ ਨਾਂ ਸ਼ਾਮ ਸੁੰਦਰ ਸਨ ਆਫ ਸ਼੍ਰੀ ਬਦਰੀਨਾਥ। ਚੋਰ ਹੈ, ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ, ਰਾਡਾ ਰੂਡਾ, ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਹੈ, ਕਲੋਨੀ ਵਾਸਤੇ ਵੀ ਡਰਾਵਣਾ, ਸਮਾਜ ਵਾਸਤੇ ਵੀ ਡਰਾਵਣਾ ਹੈ, ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ, ਆਬਾਦੀ ਖੁੱਲ੍ਹੀ ਹੁੰਦੀ ਹੈ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ, ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ।
2:35 ਤੇ ਆਇਆ ਘਰ, ਦੋ ਢਾਈ, ਢਾਈ 2 ਵਜੇ 35 ਤੇ ਆ ਕੇ ਮੈਂ ਲਾ ਆਪਣਾ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ, ਕਿਚਨ 'ਚ ਪਹਿਲੇ ਉਹ ਖਲਾਰਾ ਪਿਆ ਤੇ ਮੈਂ ਹੈਰਾਨ ਹੋ ਗਿਆ। ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ, ਫਿਰ ਅਗਲੇ 'ਚ ਗਿਆ, ਮੰਦਰ 'ਚ ਗਿਆ, ਉਹ ਵੀ ਖਲਾਰਾ। ਅੱਗੇ ਗਿਆ, ਸਾਡੇ ਲਾਕਰ ਸਾਰਾ ਖੁੱਲ੍ਹੇ ਸੀ।
ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਸਾਡਾ ਜੀ 50,000 ਰੁਪਇਆ ਨਗਦ ਦਾ ਕੈਸ਼, ਲੇਡੀ ਦੀਆਂ ਥੱਦੀਆਂ ਪਈ ਦੀਆਂ ਸੀ ਨਵੀਆਂ ਤੇ ਪਲੱਸ ਚਾਂਦੀ ਦੇ ਭਾਂਡੇ ਤੇ 10 ਕੁ ਗ੍ਰਾਮ ਸੋਨਾ। ਮੈਂ ਉਹਦੇ ਪੁਲਿਸ ਨੂੰ ਤੇ ਅਸੀਂ ਇਹ ਕਹਿੰਦੇ ਹਾਂ ਕਿ ਬੰਦੇ ਫੜ ਕੇ ਲੱਭੋ ਤੇ ਉਹ ਸਾਡਾ ਸਮਾਨ ਦਵਾਓ, ਮਾਲ ਦਵਾਓ, ਹੋਰ ਕੀ ਕਹਿ ਸਕਦੇ।
ਆਪਣੇ ਬਹੂ ਹੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ, ਇਹ ਸਮਾਨ ਜਿਹੜਾ ਚੋਰੀ ਹੋਇਆ ਸ਼ਾਮ ਸੁੰਦਰ ਜੀ।
ਬਦਰੀਨਾਥ, ਇਹਨਾਂ ਦੇ ਘਰ ਆਏ ਆ। ਜੋ ਵੀ ਚੋਰੀ ਹੋਈ ਆ ਵੇਖਦੇ ਆ ਜੀ, ਹੁਣ ਕੈਮਰੇ ਚੈੱਕ ਕਰ ਰਹੇ ਆ। 50,000 ਰੁਪਇਆ ਨਗਦ ਕਹਿਣ ਦੇ, ਕੋਈ ਸੋਨਾ ਕਹਿਣ ਦੇ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦੇ ਦਿੰਦੇ ਆ ਜੀ, ਕੈਮਰੇ ਚੈੱਕ ਕਰਕੇ ਜੇ ਕੋਈ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਲਿਖਾਉਣਗੇ ਪਰਚਾ ਦੇ ਦਾਂਗੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।